ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਚੈਨਲ ਤੇ ਨਵੇਂ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਕਮੈਂਟ ਜ਼ਰੂਰ ਕਰੋ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰਿਆ ਕਰੋ ਜੀ। ਸੂਟ ਜ਼ਰੂਰ ਦੱਸਿਆ ਕਰੋ ਵੀ ਕਿੱਦਾਂ ਦੇ ਲੱਗੇ ਤੁਹਾਨੂੰ ਕਮੈਂਟ ਕਰਕੇ ਨੀਚੇ। ਤੇ ਆਪਣੀ ਇੰਸਟਾਗ੍ਰਾਮ ਤੇ ਆਈਡੀ ਹੈਗੀ Goodlookreepsboutique ਦੇ ਨਾਮ ਤੇ, ਉੱਤੇ ਜਾ ਕੇ ਪੇਜ ਨੂੰ ਜਲਦੀ ਜਲਦੀ ਫੋਲੋ ਕਰੋ। ਨਿਊ ਨਿਊ ਡਿਜ਼ਾਈਨ ਅਪਡੇਟ ਹੁੰਦੇ ਰਹਿੰਦੇ ਨੇਗੇ। ਤੇ ਤੁਸੀਂ ਕਿਤੇ ਵੀ ਬੈਠੇ ਹੋ, ਕੋਈ ਵੀ ਕੋਨੇ ਦੇ ਵਿੱਚ ਬੈਠੇ ਹੋਗੇ, ਤੁਸੀਂ ਘਰ ਬੈਠੇ ਸੂਟ ਆਰਡਰ ਕਰ ਸਕਦੇ ਹੋਗੇ। ਸੂਟ ਤੁਹਾਡੇ ਘਰ ਤੱਕ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ। ਜਿਹੜਾ ਆਪਣਾ ਕੰਮ ਹੈ, ਆਪਣਾ ਜੈਨੂਅਨ ਕੰਮ ਹੈਗਾ। ਤੇ ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਬਹੁਤ ਸੋਹਣੇ ਪ੍ਰਿੰਟ ਸ਼ਿਮਰ ਦੇ ਵਿੱਚ। ਇਹ ਨਿਊ ਡਿਜ਼ਾਈਨ ਆਏ ਨੇਗੇ, ਬਿਲਕੁਲ ਲਾਈਟ ਵੇਟ ਕੱਪੜਾ ਹੈਗਾ। ਦੇਖੋ ਜੀ, ਬਹੁਤ ਹੀ ਸੋਹਣਾ ਕਲਰ ਹੈਗਾ ਤੇ ਲਾਈਨਿੰਗ ਲੱਗੂਗੀ ਤੇ ਇਹ ਵੂਲਨ ਨਹੀਂ ਹੈਗਾ। ਇਹਨੂੰ ਤੁਸੀਂ ਦੋਨਾਂ ਮਤਲਬ ਸੀਜ਼ਨ ਦੇ ਵਿੱਚ, ਦੋਨੋਂ ਸੀਜ਼ਨ ਦੇ ਵਿੱਚ ਵੀਅਰ ਕਰ ਸਕਦੇ ਹੋਗੇ, ਇਹਨੂੰ ਪਾ ਸਕਦੇ ਹੋਗੇ। ਤੇ ਇਦਾਂ ਇਹਦੀ ਇਹ ਹੈਗੀ ਆ ਬਾਟਮ ਇਹਦੇ ਨਾਲ, ਠੀਕ ਹੈ ਜੀ। ਇਹ ਹੈਗਾ ਪਹਿਲਾ ਰੰਗ। ਤੁਹਾਨੂੰ ਸੂਟ ਪਸੰਦ ਆਉਂਦਾ, ਤੁਸੀਂ ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਸਕਦੇ ਹੋ। ਇਹਦਾ ਰੇਟ ਹੈਗਾ ਜੀ 1500 ਰੁਪਏ। ਇਹਦੇ ਸਾਰੇ ਕਲਰ ਬਹੁਤ ਜ਼ਿਆਦਾ ਸੋਹਣੇ ਨੇਗੇ। ਸਟਿਚਿੰਗ ਆਪਣੇ ਕੋਲ ਅਵੇਲੇਬਲ ਹੈਗੀ ਹੈਗੀ, ਪਰ ਸਟਿਚਿੰਗ ਲਈ ਆਪਾਂ ਨੂੰ ਟਾਈਮ ਚਾਹੀਦਾ ਹੈ ਘੱਟੋ ਘੱਟ 20 ਤੋਂ 25 ਦਿਨ, ਕਿਉਂਕਿ ਅੱਗੇ ਸੂਟ ਕਸਟਮਰ ਦੇ ਆਰਡਰ ਤੇ ਜਿਹੜੇ ਹੁੰਦੇ ਨੇ ਉਹ ਸਟਿਚਿੰਗ ਲਈ ਮਤਲਬ ਲੱਗੇ ਹੁੰਦੇ ਨੇਗੇ। ਸਟਿਚਿੰਗ ਨੂੰ ਟਾਈਮ ਲੱਗ ਜਾਂਦਾ, ਮਹੀਨਾ ਵੀ ਲੱਗ ਜਾਂਦਾ ਹੈਗਾ। ਤੇ ਜੇ ਤੁਹਾਨੂੰ ਕਾਹਲੀ ਹੈਗੀ ਤਾਂ ਤੁਸੀਂ ਸਟਿਚਿੰਗ ਆਪਣੀ ਜਿੱਥੋਂ ਕਰਵਾਉਣੀ ਉੱਥੋਂ ਵੀ ਕਰਵਾ ਸਕਦੇ ਹੋਗੇ। ਦੇਖੋ, ਇਹ ਬਿਨਾਂ ਦੁਪੱਟਿਆਂ ਤੋਂ ਰੇਟ ਨੇਗੇ 1500। ਇਹ ਦੂਜਾ ਰੰਗ ਹੈ ਜੀ ਇਹਦਾ। ਇਹ ਹੈਗਾ ਬਲੈਕ ਕਲਰ। ਬਹੁਤ ਸੋਹਣੇ ਖਿੜਵੇਂ ਖਿੜਵੇਂ ਪ੍ਰਿੰਟ ਨੇਗੇ। ਤੁਸੀਂ ਲੈਣਾ ਚਾਹੁੰਦੇ ਹੋਗੇ, ਆਪਾਂ ਨੂੰ WhatsApp ਤੇ 8557905009 ਤੇ ਆਪਾਂ ਨੂੰ ਮੈਸੇਜ ਕਰ ਸਕਦੇ ਹੋਗੇ। ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਜਰੂਰ ਦਬਾਇਓ, ਕਿਉਂਕਿ ਜੋ ਵੀ ਵੀਡੀਓ ਅਪਡੇਟ ਹੁੰਦੀ ਹੈਗੀ ਤੁਹਾਡੇ ਕੋਲੇ ਨੋਟੀਫਿਕੇਸ਼ਨ ਆ ਸਕੇ। ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਆਪਣੇ ਕੋਲੇ ਬਹੁਤ ਜ਼ਿਆਦਾ ਸੋਹਣਾ ਸਟੱਫ ਹੁੰਦਾ, ਕੱਪੜੇ ਦੀ ਜ਼ਿੰਮੇਵਾਰੀ ਹੈ ਜੀ ਆਪਣੀ। ਤੇ ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਹੁੰਦੇ ਨੇ, ਰੰਗ ਵੀ ਬਹੁਤ ਜ਼ਿਆਦਾ ਸੋਹਣੇ ਹੁੰਦੇ ਨੇਗੇ। ਇਹ ਹੈਗੇ ਨੇਗੇ ਟਿਸ਼ੂ ਦੇ ਉੱਪਰ, ਇਹ ਨਿਊ ਡਿਜ਼ਾਈਨ ਆਏ ਨੇਗੇ। ਇਹ ਪਿਓਰ ਟਿਸ਼ੂ ਦੇ ਉੱਪਰ ਮਤਲਬ ਪ੍ਰਿੰਟ ਨੇਗੇ। ਇਹਦੇ ਨਾਲ ਟਿਸ਼ੂ ਦੀ ਸਲਵਾਰ ਆ, ਬਿਲਕੁਲ ਲਾਈਟ ਵੇਟ ਕੱਪੜਾ ਹੈਗਾ। ਇਹਦੇ ਵੀ ਬਹੁਤ ਸੋਹਣੇ ਮਤਲਬ ਪ੍ਰਿੰਟ ਨੇਗੇ, ਰੰਗ ਵੀ ਬਹੁਤ ਜ਼ਿਆਦਾ ਸੋਹਣੇ ਨੇਗੇ। ਇੱਕ ਇਹਦੇ ਵਿੱਚ ਹੈਗਾ ਗਾ ਲੈਮਨ ਕਲਰ ਵੀ ਹੈਗਾ ਤੇ ਇਹ ਵੀ ਹੈਗਾ, ਫਰੋਜ਼ੀ ਵੀ ਹੈ, ਲਾਈਟ ਫਰੋਜ਼ੀ ਹੈ, ਡਾਰਕ ਨਹੀਂ ਹੈਗਾ।
ਇਹਦਾ ਪ੍ਰਾਈਸ ਹੈਗਾ ਗਾ 2150। ਕਈ ਵੀਡੀਓ ਦੇ ਵਿੱਚ ਸਾਡੇ ਤੋਂ ਪ੍ਰਾਈਸ ਨਹੀਂ ਮੈਂਸ਼ਨ ਹੁੰਦੇ ਹੈਗੇ, ਸਾਡੇ ਮਾਈਂਡ 'ਚੋਂ ਸਕਿਪ ਹੋ ਜਾਂਦੇ ਨੇ। ਅਸੀਂ ਜ਼ਰੂਰ ਕੋਸ਼ਿਸ਼ ਕਰਦੇ ਨੇ ਵੀ ਤੁਹਾਨੂੰ ਪ੍ਰਾਈਸ ਵੀ ਨਾਲ ਦੱਸੀਏ। ਬਿਲਕੁਲ ਐਸਕੇ ਦੀ ਟਿਸ਼ੂ ਹੈਗਾ, ਵਧੀਆ, ਬਿਲਕੁਲ ਲਾਈਟ weight ਕੱਪੜਾ ਹੈਗਾ, ਕੋਈ ਸ਼ਰਿੰਕੇਜ ਵਗੈਰਾ ਕੁਛ ਨਹੀਂ ਹੁੰਦੀ ਹੈਗੀ। ਇਹਤੇ ਤੁਸੀਂ ਵਰਕ ਵਗੈਰਾ ਵੀ ਕਰਵਾ ਸਕਦੇ ਹੋਗੇ ਜੇ ਤੁਸੀਂ ਚਾਹੁੰਦੇ ਹੋਗੇ, ਤੁਹਾਨੂੰ ਪਸੰਦ ਹੈਗਾ ਵਰਕ ਵਗੈਰਾ, ਜਿੱਦਾਂ ਪੈਚ ਵਗੈਰਾ ਦਾ ਡਿਜ਼ਾਈਨ ਲਾ ਕੇ ਬਾਹਾਂ ਜਾਂ ਬਾਟਮ ਤੇ ਕਰਵਾ ਲਓ। ਤੇ ਪੀਚ ਕਲਰ ਹੈਗਾ। ਥਰਡ ਕਲਰ ਇਹਦੇ ਵਿੱਚ ਲੈਮਨ ਹੈਗਾ, ਤੀਜਾ ਰੰਗ। ਜੇ ਤੁਹਾਨੂੰ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਤੁਸੀਂ ਆਪਾਂ ਨੂੰ WhatsApp ਤੇ ਮੈਸੇਜ ਕਰ ਸਕਦੇ ਹੋਗੇ। 2150 ਪ੍ਰਾਈਸ ਹੈਗਾ ਇਹਨਾਂ ਦਾ। ਤੇ ਨੈਕਸਟ ਸੂਟ ਨੇਗੇ ਆਪਣੇ ਚੈੱਕ ਦੇ ਉੱਪਰ ਵਰਕ ਹੋਏ ਹੋਏ ਨੇਗੇ, ਮਸਟਰਡ ਕਲਰ ਹੈਗਾ। ਇਹ ਵੂਲਨ ਚ ਨੇਗੇ, ਬਹੁਤ ਹੀ ਸੌਫਟ ਵੂਲਨ ਸਟੱਫ ਹੈਗਾ, ਬਹੁਤ ਹੀ ਜ਼ਿਆਦਾ ਸਟੱਫ, ਬਹੁਤ ਮਤਲਬ ਸੌਫਟ ਜਿਹਾ ਕੱਪੜਾ ਹੈਗਾ ਇਹ। ਤੇ ਇਹਦਾ ਘੇਰਾ ਵਰਕ ਹੋਇਆ ਹੋਇਆ ਹੈਗਾ। ਜੇ ਤੁਸੀਂ ਇਹਦੇ ਚਾਕ ਵਰਕ ਕਰਵਾਉਣਾ ਚਾਹੁੰਦੇ ਹੋ, ਉਹ ਵੀ ਕਰਵਾ ਸਕਦੇ ਹੋਗੇ, ਜਾਂ ਕੋਈ ਤੁਹਾਡਾ ਆਪਣਾ ਕੋਈ ਡਿਜ਼ਾਈਨ ਆ, ਉਹ ਵੀ ਕਰਵਾ ਸਕਦੇ ਹੋਗੇ। ਤੇ ਬਹੁਤ ਸਾਰੇ ਕਲਰ ਨੇਗੇ ਇਹਦੇ ਵਿੱਚ, ਫਰੋਜ਼ੀ, ਮਸਟਰਡ, ਪਿੰਕ ਤੇ ਹੋਰ ਵੀ ਕਲਰ ਨੇਗੇ, ਬਰਾਊਨ ਵਗੈਰਾ, ਗ੍ਰੀਨ। ਇਹਦੇ ਨਾਲ ਹੈਗੀ ਹੈ ਕਿ ਇੱਦਾਂ ਪਲੇਨ ਬਾਟਮ ਪਸ਼ਮੀਨੇ ਦੀ, ਇਹਦੀ ਬਾਟਮ ਤੇ ਵਰਕ ਹੋਇਆ ਹੋਇਆ ਹੈਗਾ, ਦੇਖੋ। ਠੀਕ ਹੈ ਜੀ, ਕੰਮ ਸਾਰਾ ਵਧੀਆ ਹੋਊਗਾ, ਫਿਨਿਸ਼ਿੰਗ ਵਾਲਾ ਹੋਊਗਾ। ਦੇਖੋ, ਇਹਦੇ ਵਿੱਚ ਇੱਕ ਹੀ ਕਲਰ ਹੈਗਾ ਆਪਣੇ ਕੋਲੇ, ਜੇ ਤੁਸੀਂ ਲੈਣਾ ਚਾਹੁੰਦੇ ਹੋਗੇ ਐਦਾਂ। ਜੇ ਤੁਸੀਂ ਨਹੀਂ ਵਰਕ ਕਰਵਾਉਣਾ ਚਾਹੁੰਦੇ ਹੈਗੇ ਤਾਂ ਤੁਸੀਂ ਇੱਦਾਂ ਵੀ ਮੰਗਵਾ ਸਕਦੇ ਹੋਗੇ। ਇਹਦਾ ਪ੍ਰਾਈਸ ਹੈਗਾ ਗਾ 1400, ਕਿਉਂਕਿ ਇਹ ਬਹੁਤ ਵਧੀਆ ਕੁਆਲਿਟੀ ਦਾ ਮਤਲਬ ਪਸ਼ਮੀਨਾ ਹੈਗਾ, ਵੂਲਨ ਸਟੱਫ ਹੈਗਾ ਜਿਹੜਾ ਬਹੁਤ ਜ਼ਿਆਦਾ ਵਧੀਆ ਕੁਆਲਿਟੀ ਦਾ ਹੈਗਾ। ਠੀਕ ਹੈ ਜੀ, ਕੋਈ ਵੀ ਤੁਹਾਨੂੰ ਸੂਟ ਪਸੰਦ ਆਉਂਦਾ ਤਾਂ ਤੁਸੀਂ ਆਪਾਂ ਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਫਾਈਨਲ ਕਰ ਸਕਦੇ ਹੋਗੇ। ਆਪਣੇ ਕੋਲ ਬਹੁਤ ਜ਼ਿਆਦਾ ਮਤਲਬ ਬਹੁਤ ਲਿਮਟਿਡ ਸਟਾਕ ਹੁੰਦਾ ਹੈਗਾ, ਤੁਸੀਂ ਆਪਣਾ ਆਰਡਰ ਫਾਸਟ ਕਰਿਆ ਕਰੋ, ਕਿਉਂਕਿ ਬਾਅਦ ਦੇ ਵਿੱਚ ਮੈਨੂੰ ਮੈਸੇਜ ਆਉਂਦੇ ਨੇ, ਉਹ ਸੋਲਡ ਹੋ ਜਾਂਦਾ ਹੈਗਾ ਜਦ ਨੂੰ ਸਟਾਕ, ਤਾਂ ਕਰਕੇ ਫਟਾਫਟ ਆਪਣੇ ਪਹਿਲਾਂ ਹੀ ਮਨ ਬਣਾ ਕੇ ਆਪਣਾ ਮੈਸੇਜ ਕਰਕੇ ਤੇ ਤੁਸੀਂ ਆਪਣਾ ਸੂਟ ਰਖਵਾ ਸਕਦੇ ਹੋਗੇ। ਜਿਹੜੇ ਮਤਲਬ ਸ਼ਿਪਿੰਗ ਚਾਰਜਿਸ ਹੋਣਗੇ, ਉਹ ਐਕਸਟਰਾ ਹੋਣਗੇ। ਤੇ ਉਮੀਦ ਕਰਦੇ ਹਾਂ ਸਾਡੀ ਵੀਡੀਓ ਪਸੰਦ ਆਈ ਹੋਊਗੀ। ਨੈਕਸਟ ਵੀਡੀਓ ਤੁਹਾਡੇ ਲਈ ਜਲਦੀ ਲੈ ਕੇ ਆਵਾਂਗੇ। ਧੰਨਵਾਦ ਜੀ ਸਾਰਿਆਂ ਦਾ।